ਜੇ ਨਿਰਦੇਸ਼ ਨੇ ਕਿ ਆਪਾਂ ਗੈਂਗਸਟਰਸ ਤੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨਸ ਤੇ ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ ਜੇਚੇ ਸੀ ਕਿ ਡਰੱਗ ਰਨਿੰਗ ਰੈਕਟ ਯੂ نو ਆਪਾਂ ਕਹਿ ਸਕਦੇ ਹਾਂ ਬਸਟ ਕੀਤਾ ਸੱਤ ਅਕਿਊਜ਼ ਫੜੇ ਨੇ ਔਰ 11 ਵੈਪਨ ਫੜੇ ਗਏ ਨੇ 10 ਪਿਸਟਲ ਨੇ 0.32 ਬੋਰ ਦੇ ਔਰ ਇੱਕ ਡਬਲ ਬੈਰਲ 12 ਬੋਰ ਗਨ ਹੈ ਇਦੇ ਚ ਜਿਹੜੇ 7 ਕਯੂਜ਼ ਫੜੇ ਗਏ ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ ਉਹਦੇ ਚ ਇਡਾ ਇੰਪੋਰਟੈਂਟ ਗੱਲ ਇਹ ਹੈ ਕਿ ਇਦੇ ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ ਉਹ ਉਹਦਾ ਨਾਮ ਹੈਗਾ ਰਿਤਿਕ ਰੈਲੀ ਔਰ ਇੱਕ ਕੋਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ ਉਹ ਜੇਲ੍ਹ ਚ ਲੌਜਡ ਹੈ ਉਹ ਦੋਨੇ ਜਣੇ ਔਰ ਇੱਕ ਯੂ ਐਸ ਬੇਸਡ ਹੋਰ ਫਿਕਰ ਹੋਇਆ ਬੰਦਾ ਉਹਦਾ ਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ ਉਹ ਸੀ ਇਹ ਸਾਰੀ ਨੂੰ ਡਵੈਲਪ ਕੀਤਾ ਸਾਡੇ CIA 1 ਤੇ CIA 2 ਦੀਆਂ ਟੀਮਾਂ ਨੇ ਮਿਸਟਰ ਹਰਪ੍ਰੀਤ ਮੁੰਡੇ ਡੀसीपी ਸਾਹਿਬ ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ ਪੁਰਾਣੇ ਟਾਈਮ ਤੋਂ ਵੀ ਚੱਲ ਰਿਹਾ ਸੀ ਉਦੋਂ ਦਲਬਾਖ ਸਿੰਘ ਵੀ ਹੁੰਦੇ ਸੀ ਇੱਥੇ CIA 2 ਚ ਤੇ ਉਹਨਾਂ ਦੀ ਸਾਰੀ ਟੀਮ ਨੇ ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ ਸਾਡੇ ਨਵੇਂ ਡੀਸੀਪੀ ਸਿਟੀ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਕਿ ਇਹ Madhya Pradesh ਤੋਂ weapon ਲੈ ਕੇ ਆਉਂਦੇ ਸੀ ਡਾਇਰੈਕਟ ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ ਆਸਟ੍ਰੇਲੀਆ ਤੋਂ ਤੇ US ਤੋਂ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸਿਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ weapon ਨੂੰ ਰੱਖ ਕੇ ਆਓ ਔਰ ਉਥੋਂ ਕੌਣ ਕਲੈਕਟ ਕਰਦਾ ਸੀ ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਦੇ ਚ ਡੀਪ ਹੋਰ ਅਪਰੋਬ ਦੀ ਲੋੜ ਹੈ ਜੋ ਅਸੀਂ ਕੀਤੀ ਜਾ ਰਹੀ ਹੈ ਸਪੈਸ਼ਲ ਟੀਮਾਂ ਲਾਈਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ ਤੋੜਨਾ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ ਔਰ ਇਹਦੇ ਚ ਇਹ ਫਿਕਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ ਤੇ ਜਿਹੜਾ ਇਲੀਗਲ ਵੈਪਨਸ ਦੀ ਆਮਦ ਰਫਤਾ ਹੈ ਉਹਦੇ 'ਚ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ ਸੋ ਇਹ ਜਿਹੜੀ ਆ ਬੜੀ ਖੇਪ ਫੜੀ ਗਈ ਹੈ ਔਰ ਸੱਤ ਬੰਦੇ ਫੜੇ ਗਏ ਆ ਜੇਲ ਨੈੱਟਵਰਕ ਆ ਗਿਆ ਆਸਟ੍ਰੇਲੀਅਨ ਨੈੱਟਵਰਕ ਆ ਗਿਆ ਯੂ ਐਸ ਬੇਸਡ ਨੈੱਟਵਰਕ ਆ ਗਿਆ ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸਟ ਹੋਇਆ ਮੋਡਿਊਲ ਦੇ ਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰ ਦਿੰਨਾ ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ ਇਹ ਹੈਗੇ ਨੇ ਉੱਥੋਂ ਦੇ ਗੁਰੂਕੀ ਵਡਾਲੀ ਛਾਟਾ ਦੇ ਉਮਰਾਂ ਇਹਨਾਂ ਦੀ ਛੋਟੀਆਂ 19 ਤੇ 21 ਸਾਲ ਦੇ ਐ ਕੁਨਾਲ ਮਹਾਜਨ ਇੱਕ ਪੁਰਾਣਾ ਕ੍ਰਿਮਿਨਲ ਆ ਜਿਹੜਾ ਜੇਲ੍ਹ ਚ ਬੰਦਾ ਅਮਰਸਰ ਰਿਕਿਟ ਰੈਲੀ ਆਸਟ੍ਰੇਲੀਆ ਬੇਸਡ ਬੰਦਾ ਹੈਗਾ ਕਰਨਦੀਪ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਕੁਨਾਲ ਮਹਾਜਨ ਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ ਉਸ 307 ਵੀ ਹੈ ਅਟੈਂਪਟ ਟੂ ਮਰਡਰ 365 384 ਫਰੋਤੀਆਂ ਤੇ ਕਿਡਨਾਪਿੰਗ ਸਨੇਚਿੰਗ ਦਾ 307 ਦੇ ਨਾਲ 336 ਫਾਇਰਿੰਗ ਵੈਰਾ ਕੀਤੀ ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਣੀ ਹੈ ਇਹ ਵੀ ਤਕਰੀਬਨ 24 ਸਾਲ ਦਾ ਹੈਗਾ ਲੜਕਾ ਪਿੱਛੋ ਰਹਿਣ ਵਾਲਾ ਪਿੰਡ ਬਹਿਲਾ ਸਿਟੀ ਤਰਨਤਾਰਨ ਦਾ ਦੀਪਕ ਕੁਮਾਰ ਦੀਪੂ ਹੈ ਇਹ 24 ਸਾਲ ਦਾ ਹੈ ਔਰ ਸੰਦੀਪ ਏਲੀਅਸ ਕਾਕਾ ਹੈ ਇਹ ਵੀ ਤਕਰੀਬਨ 26 ਸਾਲ ਦਾ ਹੈਗਾ ਨਰਿੰਦਰ ਸੋਨੂ ਹੈ 30 ਸਾਲ ਦਾ ਔਰ ਜਿਹੜੇ ਨਰਿੰਦਰ ਦੇ ਖਿਲਾਫ ਐਲੀਅਸ ਸੋਨੂ ਦੇ ਖਿਲਾਫ ਦੋ ਐਨਡੀਪੀਐਸ ਦੇ ਪਰਚੇ ਦਰਜ ਨੇ ਗੋਵਿੰਦਵਾਲ ਸਾਹਿਬ ਦੇ ਵਿੱਚ ਸੋ ਜਿਹੜੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਐ ਔਰ ਜੇਲ੍ਹ 'ਚ ਬੈਠ ਕੇ ਆਪਣਾ ਨੈਟਵਰਕ ਚਲਾਉਂਦੇ ਰਹਿੰਦੇ ਔਰ ਆਊਟ ਆਫ ਇੰਡੀਆ ਜਿਹੜੇ ਸਾਡੇ ਲੋਕ ਇੱਥੋਂ ਬਾਹਰੋਂ ਗਏ ਹੋਏ ਇਹਨਾਂ ਦੇ ਪੁਰਾਣੇ ਕਨੈਕਸ਼ਨਸ ਨੇ ਉਹ ਕਿਸੇ ਨਾ ਕਿਸੇ ਲੋਕਲ ਕ੍ਰਿਮੀਨਲ ਨਾਲ ਇਨ ਟੱਚ ਹੋ ਕੇ ਉਹਨਾਂ ਨੂੰ ਡਾਇਰੈਕਸ਼ਨ ਦੇ ਕੇ ਸਾਰਾ ਕੰਮ ਕਰਾ ਰਹੇ ਆ ਤੋ ਇਹਦਾ ਸਾਰਾ ਜਿਹੜਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਐਂਗਲ ਆ ਉਹ ਵੀ ਆਪਾਂ ਸਾਰਾ ਬੜੇ ਦੇਖ ਰਹੇ ਹਾਂ ਕਿ ਕਿੱਦਾਂ ਪੈਸੇ ਕਿੱਥੋਂ ਆਉਂਦੇ ਸੀ ਬਾਹਰਲੇ ਬੰਦਿਆਂ ਨੂੰ ਕੋ ਕੀ ਰੋਲ ਸੀਗਾ ਉਹ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ ਅਜੇ ਇਸ ਸਟੇਜ ਦੇ ਉੱਤੇ ਇਨਵੈਸਟੀਗੇਸ਼ਨ ਦਾ ਬੜਾ ਸੈਂਸਿਟਿਵ ਪਾਰਟ ਹੈ ਤੋ ਇਹਨੂੰ ਤੁਹਾਡਾ ਦੇਖੋ ਸ਼ਹਿਰ ਦੀ ਨਹੀਂ ਗੱਲ ਦੱਸ ਅਜੇ ਪਤਾ ਲੱਗ ਸਕੀ ਜੀ ਇਹਨਾਂ ਨੂੰ ਹੈਂਡਲਰ ਜਿਹੜੇ ਬਾਹਰ ਬੈਠੇ ਆ ਚਾਹੇ ਆਸਟ੍ਰੇਲੀਅਨ ਨੇ ਬੰਦਾ ਚਾਹੇ ਕੁਨਾਲ ਮਹਾਜਨ ਨੇ ਇਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਆ ਉਹ ਅਜੇ ਮੈਂ ਤਾਂ ਤੁਹਾਡਾ ਨਾ ਰਿਵੀਲ ਨਹੀਂ ਕਰ ਰਿਹਾ ਉਹ ਡਿਸਟ੍ਰਿਕਟ ਚ ਫਿਰ ਬੰਦੇ ਅਲਰਟ ਹੋ ਜਾਂਦੇ ਦੂਜੇ ਉਹ ਅਸੀਂ ਅੱਗੇ ਫੜਨਾ ਚਾਹੁੰਦੇ ਆ ਕਿ ਰੈਸੀ ਇਹਨਾਂ ਦੇ ਰੈਸੀਪੀਐਂਟ ਕੌਣ ਸੀਗੇ ਕਿ ਉਹ ਕੌਣ ਰਿਸਿਵਰ ਸੀ ਜਾਂ ਜਿਨ੍ਹਾਂ ਨੇ ਖਰੀਦਣੇ ਸੀ ਜਾਂ ਲੈਣੇ ਸੀਗੇ ਉਹ ਜ਼ਰੂਰੀ ਹੈ ਜੀ ਹੁਸਨ ਨਾਇਮਾ ਜਨ ਇਹਨਾਂ ਕਿਸ ਕੇਸ ਜੇਲ੍ਹ ਚ ਬੰਦ ਹੈ ਤੇ ਇਹ ਲੋਗ ਉਹਦੇ ਟੱਚ ਚ ਹੈਗੇ ਆ ਦੇਖੋ ਪੈਸਾ ਮੈਂ ਤੁਹਾਨੂੰ ਦੱਸਿਆ ਇਹ ਕਿਤੇ ਘਰ ਹੰਡਲ ਕਰ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਦੱਸ ਰਹੇ ਨੇ ਇੱਥੇ ਇੱਥੇ ਕੁਨਾਲ ਮਹਾਜਨ ਕਰ ਰਿਹਾ ਇਹ ਅਬਰਸਰ ਜੇਲ੍ਹ ਚ ਹੈ ਇਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਪੰਜ ਮੁਕਦਮੇ ਨੇ ਲੇਟੈਸਟ ਹੈਗਾ 118 ਨੰਬਰ ਮੁਕਦਮਾ 2023 ਦਾ 307 ਦਾ ਯੂਐਸਏ ਦੇ ਇਸ ਦੋ ਜਿਹੜੇ ਟ੍ਰਿਗਨਲ ਫੜੇ ਗਏ ਸੀ ਕਿ ਇਹਨਾਂ ਦਾ ਕਨੈਕਸ਼ਨ ਉਹਨਾਂ ਦੇ ਨਾਲ ਹੈ ਨਹੀਂ ਉਹ ਨਹੀਂ ਕੋਈ ਅਜੇ ਤੱਕ ਆਇਆ ਜੀ ਉਹ ਅਸੀਂ ਯੂਐਸ ਵਾਲੇ ਬੰਦੇ ਦੀ ਆਇਡੈਂਟੀਟੀ ਅਜੇ ਕਲੀਅਰ ਕਰਨਾ ਚਾਹੁੰਦੇ ਆ ਉਹ ਹੋ ਜੇਗੀ ਕਿਉਂਕਿ ਇਹਨਾਂ ਨੂੰ ਗਲਤਫੁਲਤ ਨਾਮ ਲੈ ਕੇ ਲੋਕ ਦੱਸਦੇ ਰਹਿੰਦੇ ਵੀ ਮੈਂ ਇਸ ਤਰ੍ਹਾਂ ਉੱਥੇ ਬੈਠਾ ਆਪਰੇਟ ਕਰ ਰਿਹਾ ਉਹਨੂੰ ਸਾਰਾ ਰਿਵੀਲ ਕਰਾਂਗੇ ਤੁਹਾਡੇ ਨਾਲ ਇਸ ਤਿਹੇੜਾ ਕਨੈਕਸ਼ਨ ਉਹਨੂੰ ਲੈਬੋਰੇਟ ਕਰੀਓ ਕਿ ਕਿਸ ਤਰ੍ਹਾਂ ਪ੍ਰੂਫ ਕਰਤਾ ਸੀ ਕਿ ਪੰਡੀ ਮੈਂ ਭਾਈ ਸਾਹਿਬ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਅਸੀਂ ਉਹ ਜਿਹੜਾ ਫਾਈਨੈਂਸ਼ੀਅਲ ਐਂਗਲ ਉਹਨੂੰ ਵੀ ਅਸੀਂ ਬਹੁਤ ਡੀਪਲੀ ਕਰ ਰਹੇ ਹਵਾਲਾ ਵਾਲਾ ਐਂਗਲ ਉਹ ਮੈਂ ਇਸ 스테ਜ ਤੇ ਨਹੀਂ ਰਿਵੀਲ ਕਰ ਰਹੇ ਬਿਕਾਉਜ਼ ਉਹ ਸਾਰੇ ਬੰਦੇ ਸਾਡੀ ਗ੍ਰਿਫਟ ਚੋਂ ਬਾਹਰ ਨਿਕਲ ਜਾਣਗੇ ਹਾਂਜੀ ਹੁਣ ਤਾਂ ਕਿੰਨਾ ਕਿਹਦੀ ਲਿਖਤ ਕਰ ਦਿੰਦੇ ਨੇ ਆਪਾਂ ਦੇਖੋ ਇਹਨਾਂ ਨੇ ਦੱਸਿਆ ਵੀ ਜਿਹੜੇ ਹੁਣ ਆਪਾਂ 11 ਮੈਪਨ ਤਾਪਾ ਫੜ ਲਿਆ ਤੇ ਇੱਕ ਚੱਕਰ ਇਹਨਾਂ ਨੇ ਪਹਿਲਾਂ ਲਾਇਆ ਉਹ ਅਜੇ ਕਲੀਅਰ ਕਰਨਾ ਹੈ ਨਾ ਤਾਂ ਉਹ ਵੀ ਕਿੰਨੇ ਟੋਟਲ ਵੈਪਨ ਆਏ ਨੇ